ਅ, ਤੁਹਾਡੇ ਆਪਦੇ ਰਹਿੰਦੇ ਸੀ?
ਨਹੀਂ ਬਾਈ ਜੀ, ਮੇਰੇ ਨਹੀਂ ਰਹਿੰਦੇ ਪੈਸੇ। ਇਹ ਤਾਂ ਵਿੱਚ ਮੈਂ ਪਰਸੋਂ ਵੀਡੀਓ ਪਾਈ ਸੀ, ਜਦੋਂ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੋਣੀ, ਸੁਣੀ ਹੋਣੀ ਰਾਜੇ ਵੜਿੰਗ ਦੀ, ਜਿਹੜਾ ਇਹ ਗਾਲਾਂ ਕੱਢ ਰਿਹਾ ਆਪਣੇ ਪ੍ਰਿੰਸ ਟੇਲਰ ਮੁਕਤਸਰ ਵਾਲੇ ਨੂੰ। ਉਦੋਂ ਬਾਅਦ ਇਹਨੇ ਬਹੁਤ ਬਦਤਮੀਜ਼ੀ ਬੋਲੀ। ਮੈਂ ਉਹਨੂੰ ਵੀਡੀਓ ਕੀਤੀ ਸੀ ਵੀ ਯਾਰ, ਜਿਹਨੇ ਵੀ ਪੈਸੇ ਲੈਣੇ ਇਹਨੂੰ ਨਾ ਫੋਨ ਕਰੋ, ਬੜਾ ਹੰਕਾਰਿਆ ਐਮਐਲਏ ਆ, ਗਾਲਾਂ ਕੱਢਦਾ, ਬਹੁਤ ਭੱਦੀ ਸ਼ਬਦਾਵਲੀ ਬੋਲਦਾ, ਮੈਂ ਬੋਲ ਵੀ ਨਹੀਂ ਸਕਦਾ ਤੁਹਾਨੂੰ ਇੱਥੇ। ਤੇ ਵੀਡੀਓ ਪਾਈ ਸੀ ਵੀ ਜਿਹਨੇ ਜਿਹਨੇ ਪੈਸੇ ਲੈਣੇ ਆ ਸਾਨੂੰ ਫੋਨ ਕਰੋ, ਵੀ ਅਸੀਂ ਗਿੱਦੜਬਾਹਾ ਦੇ ਰਹਿਣ ਵਾਲੇ ਆ, ਅਸੀਂ ਵੀ ਆਪਦੇ ਜਵਾਕ ਵਿਆਹੁਣੇ, ਸਾਨੂੰ ਇਹਨਾਂ ਬਿਨਾਂ, ਟੇਲਰਾਂ ਬਿਨਾਂ ਨਹੀਂ ਸਰਦਾ। ਡੁੱਬ ਗਿਆ। ਮੈਂ ਕਿਹਾ ਯਾਰ ਹੁਣ ਨਾ ਕਿਉਂ ਕਿਸੇ ਨੂੰ, ਕਹਿੰਦੇ ਨਹੀਂ ਆਦੇ ਜੀ। ਮੈਂ ਪੈਸੇ ਇਹਨਾਂ ਦੇ ਜਿੰਨੇ ਸੀਗੇ ਦੇਤੇ ਜੀ। ਤੇ ਇਸ ਤੋਂ ਬਾਅਦ ਹੁਣ ਦੂਜਾ, ਤੇ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਵੀ ਆਤਮ ਹੱਤਿਆ ਕੋਈ ਹੱਲ ਨਹੀਂ ਆਪਦੇ।
ਪਿਛਲੇ ਦਿਨ ਸੋਸ਼ਲ ਮੀਡੀਆ ਤੇ ਇੱਕ ਰਾਜਾ ਵੜਿੰਗ ਦੀ ਦਰਜੀ ਨਾਲ ਆਡੀਓ ਵਾਇਰਲ ਹੋਈ ਸੀ, ਜਿਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਰਜੀ ਨੂੰ ਗਾਲਾਂ ਕੱਢੀਆਂ ਗਈਆਂ ਸਨ। ਇਸ ਸੰਬੰਧੀ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਗੱਲਬਾਤ ਕੀਤੀ ਗਈ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪ੍ਰੈਸ ਨੂੰ ਇਹੋ ਕਿਹਾ ਸੀ ਕਿ ਪੰਜਾਬ ਵਿੱਚ ਕਿਸੇ ਨੇ ਵੀ ਮੇਰੇ ਤੋਂ ਪੈਸੇ ਲੈਣੇ ਹਨ ਤਾਂ ਉਹ ਆਪਣੇ ਸਬੂਤ ਲਿਆ ਕੇ ਮੇਰੇ ਤੋਂ ਪੈਸੇ ਲੈ ਸਕਦਾ ਹੈ। ਪਰ ਗਿੱਦੜਬਾਹਾ ਦੇ ਅਕਾਲੀ ਆਗੂ ਸਨੀ ਢਿੱਲੋਂ ਉਹ ਵਾਜਿਆ ਆਗੂ ਵੱਲੋਂ ਚੰਡੀਗੜ੍ਹ ਦੇ ਰੈਮੰਡ ਦੀ ਦੁਕਾਨ ਸਟੂਡੈਂਟ ਟੇਲਰ ਕੋਲ ਪਹੁੰਚੇ, ਜਿਸ ਤੋਂ ਵੀ ਰਾਜਾ ਵੜਿੰਗ ਵੱਲੋਂ ਕੁੜਤੇ ਪਜਾਮੇ ਬਣਵਾਏ ਗਏ ਸਨ ਅਤੇ ਉਹਨਾਂ ਨੂੰ ਪੈਸੇ ਨਹੀਂ, ਜਿਸ ਦਾ ਅੱਜ ਉਧਾਰ ਚੁਕਾਉਣ ਲਈ ਅਕਾਲੀ ਆਗੂ ਸਨੀ ਢਿੱਲੋਂ ਵੀ ਉਹਨਾਂ ਦੀਆਂ ਦੁਕਾਨਾਂ ਵਿੱਚ ਜਾ ਕੇ ਉਹਨਾਂ ਨੂੰ ਪੈਸੇ ਦੇ ਰਹੇ ਨੇ ਅਤੇ ਨਾਲ ਹੀ ਸਨੀ ਢਿੱਲੋਂ ਵੀ ਇਹ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਬੜੀ ਸ਼ਰਮ ਦੀ ਗੱਲ ਹੈ ਕਿ ਗਿੱਦੜਬਾਹਾ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਕਰਕੇ ਹਲਕਾ ਗਿੱਦੜਬਾਹਾ ਦੀ ਪੂਰੀ ਬਦਨਾਮੀ ਹੋ ਰਹੀ ਹੈ। ਇਸ ਨਾਲ ਹਲਕਾ ਗਿੱਦੜਬਾਹਾ ਦੇ ਲੋਕਾਂ ਦਾ ਸ਼ਰਮ ਨਾਲ ਸਿਰ ਝੁਕ ਰਿਹਾ ਹੈ। ਇਸ ਸੰਬੰਧੀ ਚੰਡੀਗੜ੍ਹ ਦੇ ਰੈਮੰਡ ਦੀ ਦੁਕਾਨ ਸਟੂਡੈਂਟ ਟੇਲਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਇਸ ਸੰਬੰਧੀ ਉਹਨਾਂ ਕੋਲ ਸਨੀ ਢਿੱਲੋਂ ਪਹਿਲੀ ਵਾਰ ਮੇਰੇ ਕੋਲ ਮੇਰੀ ਦੁਕਾਨ ਤੇ ਆਏ ਸਨ ਅਤੇ ਮੇਰੇ ਕੋਲੋਂ ਗਲਤ ਬਿਆਨਬਾਜ਼ੀ ਕਰਵਾਈ ਹੈ ਤੇ ਹਲਕਾ ਗਿੱਦੜਬਾਹਾ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਪਰਿਵਾਰਿਕ ਸੰਬੰਧ ਨੇ। ਇਸ ਸੰਬੰਧੀ ਸਟੂਡੈਂਟ ਟੇਲਰ ਵੱਲੋਂ ਰਾਜਾ ਵੜਿੰਗ ਤੋਂ ਮਾਫੀ ਵੀ ਮੰਗੀ ਗਈ ਸੀ। ਉਧਰ ਦੂਜੇ ਪਾਸੇ ਹਲਕਾ ਸ਼੍ਰੀ ਮੁਕਤਸਰ ਸਾਹਿਬ ਦੇ ਜਸਵਿੰਦਰ ਸਿੰਘ ਕਾਲਾ ਬਹਮਣਾ ਵਾਲਾ ਨੇ ਸਨੀ ਢਿੱਲੋਂ ਤੇ ਦੋਸ਼ ਲਗਾਏ ਨੇ ਕਿ ਸਨੀ ਢਿੱਲੋਂ ਲੋਕਾਂ ਦੇ ਪੈਸੇ ਵੰਡ ਰਿਹਾ, ਪਰ ਮੇਰੇ ਕੋਲੋਂ ਸਨੀ ਢਿੱਲੋਂ ਨੇ ਮੇਰੇ ਕੋਲੋਂ ਦੋ ਕੁੱਤੇ ਪੈਂਤੀ ਹਜ਼ਾਰ ਰੁਪਏ ਵਿੱਚ ਕਰੀਬ ਢਾਈ ਸਾਲ ਪਹਿਲਾਂ ਖਰੀਦੇ ਸਨ, ਪਰ ਮੈਨੂੰ ਉਹਨਾਂ ਕੁੱਤਿਆਂ ਦੀ ਕੀਮਤ ਨਹੀਂ ਚੁਕਾਈ ਗਈ। ਜਦੋਂ ਮੈਂ ਸਨੀ ਢਿੱਲੋਂ ਨੂੰ ਪੈਸਿਆਂ ਦਾ ਸੁਨੇਹਾ ਭੇਜਿਆ ਤਾਂ ਸਨੀ ਢਿੱਲੋਂ ਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਉਕਤ ਕਾਲਾ ਬਾਹਮਣਾ ਵਾਲਾ ਵੀ ਸਨੀ ਢਿੱਲੋਂ ਕੋਲੋਂ ਆਪਣੇ ਪੈਸਿਆਂ ਦੀ ਮੰਗ ਕਰ ਰਿਹਾ ਹੈ।
ਅ, ਤੁਹਾਡੇ ਆਪਦੇ ਰਹਿੰਦੇ ਸੀ?
ਨਹੀਂ ਬਾਈ ਜੀ, ਮੇਰੇ ਨਹੀਂ ਰਹਿੰਦੇ ਪੈਸੇ। ਇਹ ਤਾਂ ਵਿੱਚ ਮੈਂ ਪਰਸੋਂ ਵੀਡੀਓ ਪਾਈ ਸੀ, ਜਦੋਂ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੋਣੀ, ਸੁਣੀ ਹੋਣੀ ਰਾਜੇ ਵੜਿੰਗ ਦੀ, ਜਿਹੜਾ ਇਹ ਗਾਲਾਂ ਕੱਢ ਰਿਹਾ ਆਪਣੇ ਪ੍ਰਿੰਸ ਟੇਲਰ ਮੁਕਤਸਰ ਵਾਲੇ ਨੂੰ।
ਉਹ ਤੋਂ ਬਾਅਦ ਉਹਨੇ ਬਹੁਤ ਬਦਤਮੀਜ਼ੀ ਬੋਲੀ। ਮੈਂ ਉਹਨੂੰ ਵੀਡੀਓ ਕੀਤੀ ਸੀ ਵੀ ਯਾਰ ਜਿਹਨੇ ਵੀ ਪੈਸੇ ਲੈਣੇ ਇਹਨੂੰ ਨਾ ਫੋਨ ਕਰੋ, ਬੜਾ ਹੰਕਾਰਿਆ ਐਮਐਲਏ ਆ, ਗਾਲਾਂ ਕੱਢਦਾ, ਬਹੁਤ ਭੱਦੀ ਸ਼ਬਦਾਵਲੀ ਬੋਲਦਾ, ਮੈਂ ਬੋਲ ਵੀ ਨਹੀਂ ਸਕਦਾ ਤੁਹਾਨੂੰ ਇੱਥੇ। ਤੇ ਵੀਡੀਓ ਪਾਈ ਸੀ ਵੀ ਜਿਹਨੇ ਜਿਹਨੇ ਪੈਸੇ ਲੈਣੇ ਆ ਸਾਨੂੰ ਫੋਨ ਕਰੋ ਵੀ ਅਸੀਂ ਗਿੱਦੜਬਾਹਾ ਦੇ ਰਹਿਣ ਵਾਲੇ ਆ, ਅਸੀਂ ਵੀ ਆਪਦੇ ਜਵਾਕ ਵਿਆਹੁਣੇ, ਸਾਨੂੰ ਇਹਨਾਂ ਬਿਨਾਂ ਟੇਲਰਾਂ ਬਿਨਾਂ ਨਹੀਂ ਸਰਦਾ, ਤੇ ਮੈਨੂੰ ਫੋਨ ਕਰੋ ਵੀ ਪੈਸੇ ਮੈਂ ਦੇ ਕੇ ਜਾਊਂਗਾ। ਤੋ ਇਹਨਾਂ ਦਾ ਮੈਨੂੰ ਰਾਤ ਫੋਨ ਆਇਆ ਕਿਸੇ ਦੇ ਥਰੂ ਵੀ ਬਾਈ ਯਾਰ ਸਾਡੇ ਰਹਿੰਦੇ ਆ, ਤੇ ਮੈਂ ਸਵੇਰੇ ਸੱਤ ਵਜੇ ਪਿੰਡੋਂ ਚੱਲਿਆ ਜੀ, ਆ ਬੈਗ ਭਰ ਕੇ ਤੁਹਾਡੇ ਸਾਹਮਣੇ ਲੈ ਕੇ ਆਇਆ, ਇਹਨਾਂ ਦਾ ਉਧਾਰ ਚੁਕਤਾ ਕਰ ਚੱਲਿਆ ਜੀ। ਹੁਣ ਇਹ ਤੋਂ ਬਾਅਦ ਪੰਪਾਂ ਵਾਲੇ ਆ, ਹੋਟਲ ਵਾਲੇ ਆ ਜੀ, ਮੈਂ ਸਾਰੇ ਪੰਜਾਬ 'ਚ ਗੇੜਾ ਦੇਊਂਗਾ ਬਾਈ ਜੀ, ਜਿਹਦੇ ਵੀ ਜਿਹਨੇ ਦੇਣੇ ਆ ਇਹਨਾਂ ਨੇ ਦੇਣੇ ਆ, ਰਾਜੇ ਵੜਿੰਗ ਸਾਡੇ ਐਮਐਲਏ ਨੇ, ਮੈਂ ਦੇਊਂਗਾ ਜੀ, ਮੈਂ ਵਾਅਦਾ ਕੀਤਾ।
ਤੇ ਤੁਹਾਨੂੰ ਕਿਹੋ ਜਿਹੀ ਸ਼ਰਮਿੰਦਗੀ ਆ ਰਹੀ ਹੈ ਕਿ?
ਬਾਈ ਜੀ ਸ਼ਰਮਿੰਦਗੀ ਆਉਂਦੀ ਹੈ ਜਦੋਂ ਅਗਲਾ ਸਾਡੇ ਬੰਨੇ ਉਂਗਲ ਕਰ ਦਿੰਦਾ ਵੀ ਯਾਰ ਹਲਕੇ ਗਿੱਦੜਬਾਹੇ ਦਾ ਐਮਐਲਏ ਨੇ ਪੈਸੇ ਦੇਣੇ, ਮੈਨੂੰ ਤਾਂ ਸ਼ਰਮ ਨਾਲ ਹੀ ਡੁੱਬ ਗਿਆ। ਮੈਂ ਕਿਹਾ ਯਾਰ ਹੁਣ ਨਾ ਕਿਹੋ ਕਿਸੇ ਨੂੰ, ਉਹ ਕਹਿੰਦੇ ਨਹੀਂ ਆਦੇ ਜੀ, ਮੈਂ ਪੈਸੇ ਇਹਨਾਂ ਦੇ ਜਿੰਨੇ ਸੀਗੇ ਦੇਤੇ ਜੀ। ਤੇ ਇਸ ਤੋਂ ਬਾਅਦ ਹੁਣ ਦੂਜੇ ਤੇ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਵੀ ਆਤਮ ਹੱਤਿਆ ਕੋਈ ਹੱਲ ਨਹੀਂ, ਆਪਦੇ ਪਰਿਵਾਰ ਨੂੰ ਖਤਮ ਕਰਤਾ। ਫਰੀਦਕੋਟ ਦੇ ਕਰਨ ਕਟਾਰੀਏ ਨੇ ਇੱਕ ਕਰੋੜ ਬਾਈ ਲੱਖ ਰੁਪਇਆ ਰਾਜਾ ਵੜਿੰਗ ਉਹਦਾ ਖਾ ਗਿਆ, ਪਰਚਾ ਕੇਰਾਂ ਪੁਲਿਸ ਨੇ ਧੱਕੇ ਨਾਲ ਉਹਦੇ ਸਾਲੇ ਤੇ ਕੀਤਾ, ਬਣਦਾ ਇਹਦੇ ਤੇ ਆ। ਵੀ ਇਹੋ ਜਿਹਾ ਕੁਛ ਨਾ ਕਰੋ, ਮੈਨੂੰ ਫੋਨ ਕਰੋ ਯਾਰ, ਮੈਂ ਸਭ ਦੇ ਪੈਸੇ ਦੇਵਾਂਗਾ ਜਿਹਦੇ ਜਿਹਦੇ ਵੀ ਰਾਜੇ ਵੜਿੰਗ ਨੇ ਦੇਣੇ ਆ।
सनी जी, इस दुकान के कितने पैसे दिए आपने, अगर हम पूछें आपसे?
ਇਹਦਾ ਜੀ ਤੇਈ ਚੌਵੀ ਹਜ਼ਾਰ ਰੁਪਇਆ ਇੱਕ ਸੀ ਇਸ ਦੁਕਾਨ ਦਾ, ਆਪਣੇ ਚੰਨੀ ਜੀ ਦਾ। ਇੱਕ ਮਾਸਟਰ ਜੀ ਹੈ ਜੀ ਆਪਣੇ, ਉਹਨਾਂ ਦਾ ਸੀਗਾ ਛੇ ਹਜ਼ਾਰ ਰੁਪਇਆ ਮੈਂ ਦਿੱਤਾ ਜੀ ਹੁਣੇ ਆਪਦੇ। ਆਹ ਬੈਗ ਹੈਗਾ ਮੇਰੇ ਕੋਲੇ ਜੀ, ਮੈਂ ਸਾਰਿਆਂ ਦੇ ਦੇਈ ਜਾਂਦਾ, ਜਿਹਨੇ ਜਿਹਨੇ ਲੈਣੇ ਆ ਮੈਨੂੰ ਆਪਦਾ ਬਿੱਲ ਦੇਈ ਚੱਲੇ ਜੀ, ਮੈਂ ਪੈਸੇ ਦੇਈ ਜਾਊਂਗਾ ਜੀ।
ਸਨੀ ਜੀ, ਲਾਸਟ 'ਚ ਨਹੀਂ ਪੁੱਛਾਂਗੇ ਕਿ ਸ਼ਗਨਾਂ ਵਾਸਤੇ ਆਮ ਕਰਕੇ ਕੱਪੜੇ ਕੁੱਪੜੇ ਸਵਾਉਂਦਾ ਅਗਲਾ, ਕੋਈ ਪ੍ਰੋਗਰਾਮ ਹੁੰਦਾ, ਤੇ ਉਦੋਂ ਬਾਅਦ 'ਚ ਇਸ ਤਰ੍ਹਾਂ ਦਾ ਲੋਕਾਂ ਦੇ ਦੱਬ ਲੈਣੇ, ਕਿੰਨਾ ਕੁ ਤੁਹਾਨੂੰ ਲੱਗਦਾ ਵੀ ਕਿਹੋ ਜਿਹੀ ਇੱਕ ਸੋਚ ਬਣ ਗਈ ਆ ਲੋਕਾਂ ਦੀ?
ਬਾਈ ਜੀ ਇਹ ਹੰਕਾਰਿਆ ਹੋਇਆ ਐਮਐਲਏ ਆ, ਫੁਕਰਾ ਐਮਐਲਏ ਆ। ਇਹਨੇ ਆ ਗਰੀਬ ਆਦਮੀ ਜਿਹੜਾ ਆਪਦੀ ਕਿਰਤ ਕਰਕੇ ਰੋਟੀ ਖਾਂਦਾ ਆ, ਲਖਨਊ ਤੋਂ ਆਇਆ ਹੋਇਆ ਇੱਕ ਮੁਸਲਮਾਨ ਕਾਰੀਗਰ ਆ, ਜਿਨ੍ਹਾਂ ਨੂੰ ਮੈਂ ਹੁਣ ਛੇ ਹਜ਼ਾਰ ਰੁਪਇਆ ਦੇ ਕੇ ਆਇਆ। ਕਹਿੰਦੇ ਜੀ ਫੋਨ ਕਰਦੇ ਆ, ਕੋਈ ਫੋਨ ਨਹੀਂ ਚੱਕਦਾ, ਡੇਢ ਦੋ ਸਾਲ ਹੋ ਗਏ, ਤੁਹਾਡੇ ਸਾਹਮਣੇ ਉਹਨੇ ਕਿਹਾ, ਤੇ ਮੈਂ ਉਹਨੂੰ ਪੈਸੇ ਦੇ ਤੇ ਵਿਚਾਰਾ ਖੁਸ਼ ਹੋ ਗਿਆ। ਮਿਹਨਤਾਨਾ ਜਦੋਂ ਬੰਦੇ ਨੂੰ ਮਿਲ ਜੇ ਉਦੋਂ ਬੰਦਾ ਖੁਸ਼ ਤਾਂ ਹੋ ਹੀ ਜਾਂਦਾ ਜੀ।
सनी जी, एक सवाल मेरा ये है कि सिर्फ कपड़ों के पैसे बकाए हैं कि और भी जगह पैसे बकाए हैं, अगर आपको कॉल आए?
ਨਹੀਂ ਨਹੀਂ ਸਰ, ਕੱਪੜੇ ਕਿੱਥੇ ਜੀ, ਕੱਲੇ ਕੱਪੜਿਆਂ ਵਾਲੇ ਹਜੇ ਤਾਂ ਮੈਂ ਭੁਗਤਾਈ ਜਾਂਦਾ ਅੱਜ। ਉਸ ਤੋਂ ਬਾਅਦ ਪੰਪਾਂ ਵਾਲੇ, ਪੈਟਰੋਲ ਪੰਪਾਂ ਵਾਲੇ ਜਿਨ੍ਹਾਂ ਨੇ ਤੇਲ ਪਵਾਇਆ, ਸੀਮੈਂਟ ਵਾਲੇ, ਕਿਉਂਕਿ ਇਹਨੇ ਉੱਥੇ ਜਾਲੀ ਫੈਕਟਰੀਆਂ ਲਾਈਆਂ ਹੋਈਆਂ ਸਾਡੇ ਇੰਟਰਲੋਕ ਦੀਆਂ, ਸੀਮੈਂਟਾਂ ਵਾਲੇ, ਸਰੀਏ ਵਾਲੇ, ਰੇਤੇ ਬਜਰੀ ਵਾਲੇ ਜੀ, ਹੋਟਲਾਂ ਵਾਲੇ, ਸਭ ਦੇ ਦੇਊਂਗਾ ਜੀ ਰੁਪਈਆ ਰੁਪਈਆ।
नहीं, फिर तो बहुत ज़्यादा पैसा हो जाएगा और अपनी जेब से लगाते हुए फिर।
ਬਾਈ ਜੀ ਐ ਨਾ ਸਾਡੇ ਗਿੱਦੜਬਾਹਾ ਦੀ ਬਹੁਤ ਵੱਡੀ ਸ਼ਾਨ ਆ, ਇੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਲੈਕਸ਼ਨ ਲੜਦੇ ਰਹੇ, ਨੌ ਵਾਰ ਐਮਐਲਏ ਬਣੇ ਆ, ਤੇ ਜੇ ਅਸੀਂ ਕਿਸੇ ਦੇ ਨਾਂ ਦਈਏ ਤਾਂ ਉਹਨਾਂ ਦੀ ਪੱਗ ਨੂੰ ਦਾਗ ਲੱਗੂਗਾ। ਉਹਨਾਂ ਨੂੰ ਮਤਲਬ ਉਹਨਾਂ ਦੀ ਮੱਦੇਨਜ਼ਰ ਰੱਖਦੇ ਹੋਏ ਸਾਰੀ ਜਿਹੜੀ ਉਹਨਾਂ ਦੀ ਸ਼ਰਾਫਤ ਆ, ਤੇ ਮੈਂ ਰੁਪਈਆ ਰੁਪਈਆ ਸਾਰਿਆਂ ਦਾ ਮੋੜੂੰਗਾ ਜੀ, ਇਹ ਮੇਰਾ ਵਾਅਦਾ ਸਾਰਿਆਂ ਨਾਲ।
तो सुबह से निकले हुए हैं और बस कॉलें आ रही हैं मतलब आपको?
ਹਾਂਜੀ, ਜਿੱਥੇ ਜਿੱਥੇ ਮੈਨੂੰ ਕਾਲ ਆਈ ਜਾਂਦੀ ਮੈਂ ਜਾਈ ਜਾਂਦਾ ਜੀ, ਪੈਸੇ ਦੇ ਦੇ ਕੇ ਵਾਪਸ ਜਾਈ।
शुक्रिया।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਂ ਜੀ ਕਾਲਾ ਬਾਹਮਣ ਵਾਲਾ, ਪਿੰਡ ਮੇਰਾ ਬਾਹਮਣ ਵਾਲਾ ਮੁਕਤਸਰ ਦਾ ਮੈਂ ਰਿਹਾਇਸ਼ੀ ਹਾਂ।
ਕੀ ਅਹ, ਤੁਸੀਂ ਸੰਨੀ ਢਿੱਲੋਂ ਦੇ ਬਾਰੇ ਕੁਝ ਕਿਹਾ ਸੀਗਾ, ਉਹਦੇ ਬਾਰੇ?
ਸਨੀ ਢਿੱਲੋਂ ਦਾ ਮੈਂ ਹੋ ਗਿਆ ਘੰਟਾ ਸਾਰਾ ਇੱਕ ਲਾਈਵ ਸੁਣੀ ਜਾਂਦਾ ਸੀਗਾ ਇੱਕ ਚੈਨਲ ਤੇ ਕਿ ਉਹ ਪੈਸਿਆਂ ਦਾ ਬੈਗ ਚੱਕੀ ਫਿਰਦਾ ਹੈ ਵੀ ਜਿਹਨੇ ਜਿਹਨੇ ਫ- ਫਲਾਣੇ ਫਲਾਣੇ ਰਾਜਾ ਵੜਿੰਗ ਤੋਂ ਪੈਸੇ ਲੈਣੇ ਆ, ਉਹ ਮੈਥੋਂ ਪੈਸੇ ਲੈ ਲੇ। ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਇੱਕ ਕਤੂਰੇ ਦੇ ਪੈਸੇ ਤਾਂ ਦਿੱਤੇ ਨਹੀਂ ਗਏ ਉਹ ਤੋਂ। ਦੋ ਕਤੂਰੇ ਲੈ ਗਏ ਸਾਡੇ ਤੋਂ ਮੁਕਤਸਰ, ਇੱਕ ਜਰਮਨ ਸ਼ੈਫਰਡ ਸੀਗਾ, ਇੱਕ ਗੋਲਡਨ ਰਿਟਰੀਵਰ ਸੀਗਾ।
ਕਿੰਨੇ ਤੋਂ ਲੈ ਕੇ ਗਏ ਸੀ ਕਤੂਰੇ?
ਮੇਰੇ ਤੋਂ ਲੈ ਗਿਆ।
ਅੱਛਾ।
ਪੈਂਤੀ ਹਜ਼ਾਰ ਰੁਪਇਆ ਮੇਰਾ ਬਣਦਾ ਸੀਗਾ ਤੇ ਹਜੇ ਤੱਕ ਮੁੜ ਕੇ ਉਹਨੇ ਆਵਾਜ਼ ਇਧਰ ਆ ਮੁਕਤਸਰ ਗੇੜਾ ਹੀ ਮਾਰਨੋਂ ਹਟ ਗਿਆ ਸਾਡੇ ਨਹੀਂ ਤਾਂ।
ਕਿੰਨਾ ਸਮਾਂ ਹੋ ਗਿਆ?
ਇਹਨੂੰ ਦੋ ਢਾਈ ਸਾਲ ਹੋ ਗਏ ਜੀ ਇਸ ਗੱਲ ਨੂੰ।
ਤੁਸੀਂ ਪੈਸੇ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਦੋ ਸਾਲ?
ਨਾ ਜੀ ਨਾ, ਮੁੜ ਕੇ ਫੋਨ ਨਹੀਂ ਚੱਕਦੇ। ਜੇ ਕੋਈ ਕ- ਸੁਨੇਹਾ ਲਾਇਆ ਤੇ ਗਾਂਹ ਦੀ ਗਾਂਹ ਧਮਕੀਆਂ ਦਿੰਦੇ ਆ, ਸਾਡੇ ਤੋਂ ਲੈ ਜਾਓ ਪੈਸੇ, ਜੇ ਹਿੰਮਤ ਤਾਂ ਇੱਥੇ ਆ ਕੇ ਲੈ ਜਾਓ ਪੈਸੇ, ਅਸੀਂ ਦੇਵਾਂਗੇ ਪੈਸੇ। ਆ ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦਾ ਹੈ ਜੇ ਪੈਸੇ ਮੰਗਣ ਜਾਂਦੇ ਆ ਤਾਂ।
ਹੁਣ ਕੀ ਮੰਗ ਕਰਦੇ?
ਮੰਗ ਮੇਰੀ ਹੈ, ਮੈਨੂੰ ਪੈਸੇ ਮਿਲਣੇ ਚਾਹੀਦੇ ਆ। ਪੈਂਤੀ ਹਜ਼ਾਰ ਰੁਪਈਆ ਮੈਂ ਉਹ ਤੋਂ ਲੈਣਾ ਹੈ।
ਤੁਹਾਨੂੰ ਲੱਗਦਾ ਵੀ ਜਿਵੇਂ ਅਹ, ਰਾਜਾ ਵੜਿੰਗ ਦੇ ਪੈਸੇ ਦੇ ਰਿਹਾ, ਤੁਹਾਡੇ ਕੁੱਤਿਆਂ ਦੇ ਪੈਸੇ ਨਹੀਂ ਦਿੱਤੇ ਹਜੇ ਤੱਕ?
ਇਹ ਇਹ ਜੀ ਇਹਨਾਂ ਗੱਲਾਂ ਤੋਂ ਲੋਕਾਂ ਨੂੰ ਸਾਫ਼ ਹੋ ਗਿਆ ਵੀ ਉਹ ਕਰਦਾ ਡਰਾਮੇ। ਉਹਦੇ ਨਾਲੋਂ ਵੱਡਾ ਪੈਸੇ ਮੁੱਕਰਨ ਵਾਲਾ ਹੋਰ ਕੌਣ ਹੈ? ਉਹ ਡਰਾਮੇ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਜਦੋਂ ਮੈਂ ਆਪਣੀ ਸ਼ਾਪ ਤੇ ਪਹੁੰਚਿਆ, ਮੇਰੀ ਸ਼ਾਪ ਫਸਟ ਫਲੋਰ ਤੇ ਹੈਗੀ ਹੈ ਤੇ ਨੀਚੇ ਇੱਕ ਕੁਲਦੀਪ ਟੇਲਰ ਸ਼ਾਪ ਹੈ, ਮੇਰੇ ਕੁਲੀਗ ਹੀ ਨੇ ਜੀ ਉਹ। ਤੇ ਉੱਥੋਂ ਮੈਨੂੰ ਉਹਦੇ ਸੇਲਜ਼ਮੈਨ ਦਾ ਫੋਨ ਆਇਆ। ਸੇਲਜ਼ਮੈਨ ਨੇ ਫੋਨ ਕਰਕੇ ਕਿਸੇ ਹੋਰ ਬੰਦੇ ਨੂੰ ਬੁਲਾਇਆ। ਬੰਦੇ ਨੇ ਮੇਰੇ ਨਾਲ ਗੱਲ ਕੀਤੀ, ਕੋਈ ਪਛਾਣਿਆ ਨਹੀਂ ਤੇ ਮੈਂ ਜਦੋਂ ਪ- ਪਤਾ ਕੀਤਾ ਤੇ ਉਹ ਬੰਦਾ ਮੇਰਾ ਦੋਸਤ ਹੈ ਪੁਰਾਣਾ, ਬਿੱਲਾ ਹੈਗਾ ਜੀ ਰਾਜਪੁਰੇ ਤੋਂ, ਉਹ ਵੀ ਮੇਰਾ ਭਰਾ ਹੀ ਹੈਗਾ। ਤੇ ਉਹਨੇ ਮੈਨੂੰ ਥੱਲੇ ਬੁਲਾਇਆ ਮਿਲਣ ਵਾਸਤੇ ਤੇ ਮੈਂ ਮਿਲਣ ਵਾਸਤੇ ਚਲਿਆ ਗਿਆ ਜੀ। ਤੇ ਉਹਨੇ ਮੈਨੂੰ ਇੰਟਰੋਡਿਊਸ ਕਰਾਇਆ ਸਨੀ ਭਾਜੀ ਨਾਲ ਤੇ ਸਨੀ ਭਾਜੀ ਨੂੰ ਮੈਂ ਪਹਿਲੀ ਵਾਰੀ ਮਿਲਿਆ ਜੀ। ਤੇ ਫਿਰ ਸਡਨਲੀ ਗੱਲ ਚੱਲ ਪਈ ਪੈਸੇ ਲੈਣੇ ਆ ਰਾਜਾ ਵੜਿੰਗ, ਪਤਾ ਨਹੀਂ, ਚਲੋ ਜੋ ਵੀ ਹੈ, ਬਟ ਮੇਰਾ ਇਸ ਪੂਰੇ ਇੰਸੀਡੈਂਸ ਨਾਲ ਕੋਈ ਲਿੰਕ ਨਹੀਂ ਹੈ ਜੀ। ਮੇਰਾ ਕਿਸੇ ਤੋਂ ਕੋਈ ਲੇਗਾ ਦੇਗਾ ਨਹੀਂ ਹੈ। ਰਾਜਾ ਵੜਿੰਗ ਜੀ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ। ਹਾਂ, ਰਾਜਾ ਵੜਿੰਗ ਜੀ ਦੇ ਦੋਸਤ ਨੇ ਅਹ, ਅਹ, ਬਾਬਾ ਸੰਧੂ, ਜੈਸੀ ਸੰਧੂ, ਮੇਰੇ ਬਹੁਤ ਪੁਰਾਣੇ ਕਸਟਮਰ ਨੇ, ਉਹਨਾਂ ਨਾਲ ਮੇਰਾ ਭਾਈਵਾਲ ਹੈ, ਪੂਰੀ ਫੈਮਿਲੀ ਰਿਲੇਸ਼ਨਸ ਨੇ, ਠੀਕ ਹੈ ਨਾ ਜੀ। ਤੇ ਇਹ ਕੀ ਹੋਇਆ ਕੀ ਨਹੀਂ ਹੋਇਆ, ਮੈਂ ਬੀਪੀ ਦਾ ਪੇਸ਼ੈਂਟ ਹਾਂ। ਮੈਨੂੰ ਸਡਨਲੀ ਜਦੋਂ ਮੈਂ ਦੇਖਿਆ ਬਾਹਰ ਮੀਡੀਆ ਵੀ ਖੜੀ ਸੀਗੀ ਤੇ ਕੀ ਉਹ ਬਣੀ ਸਿਸਟਮ ਕੀ ਬਣਿਆ ਉੱਥੇ, ਸਾਰਾ ਦੁਕਾਨ ਭਰ ਗਈ। ਤੇ ਹਾਂ, ਗਲਤੀ ਮੇਰੇ ਤੋਂ ਹੋਈ ਹੈ, ਮੇਰੇ ਤੋਂ ਬਿੱਲ ਬੁੱਲ ਵੀ ਮੈਂ ਦਿੱਤਾ, ਬਟ ਮੈਨੂੰ ਨਹੀਂ ਸਮਝ ਆਇਆ ਕਿ ਕੀ ਇਨਸੀਡੈਂਟ ਸੀ ਕੀ ਨਹੀਂ। ਸੌਰੀ ਬ੍ਰਦਰ, ਮੈਂ ਕਿਸੇ ਤੋਂ ਕੋਈ ਪੈਸੇ ਨਹੀਂ ਲੈਣੇ, ਤੁਸੀਂ ਆਪਣੇ ਪੈਸੇ ਵਾਪਸ ਲੈ ਜਾਓ ਔਰ ਮੈਨੂੰ ਇਸ ਜੰਜਾਲ ਚੋਂ ਬਾਹਰ ਕੱਢੋ। ਮੈਂ ਇਸ ਤੋਂ ਕੁਝ ਨਹੀਂ ਲੈਣਾ ਦੇਣਾ, ਜੋ ਵੀ ਹੈ ਮੇਰਾ ਆਪਣਾ ਪਰਸਨਲ ਹੈ, ਮੇਰਾ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਹੈਗੀ। Thank you very much.
ਬਣਵਾਈ ਸੀ ਸਾਡੇ ਐਮਐਲਏ ਰਾਜੇ ਵੜਿੰਗ ਨੇ ਤੇ ਮੈਂ ਅਨਾਉਂਸ ਕੀਤਾ ਸੀ ਵੀ ਮੈਂ ਜਿੱਥੇ ਵੀ ਜਿਹਦੇ ਵੀ ਇਹਨੇ ਪੈਸੇ ਦੇਣੇ, ਕੋਈ ਪੈਟਰੋਲ ਪੰਪ ਵਾਲਾ ਜਾਂ ਕੋਈ ਹੋਟਲ ਵਾਲਾ ਜਾਂ ਕੋਈ ਕੱਪੜੇ ਲੀੜੇ ਵਾਲਾ, ਤੇ ਮੈਂ ਇਹਨਾਂ ਦੇ ਪੈਸੇ ਦੇਣ ਆਇਆ।
ਅੱਛਾ। ਹੂੰ ਹੂੰ
ਇਹਨਾਂ ਦਾ ਮੈਨੂੰ ਸਵੇਰ ਫੋਨ ਆਇਆ ਬਿੱਲੇ ਬਾਈ ਦੇ ਥਰੂ, ਸਾਡਾ ਇੱਕ ਦੋਸਤ ਆ ਇੱਥੇ ਚੰਡੀਗੜ੍ਹ ਦਾ, ਉਹਨਾਂ ਨੇ ਫੋਨ ਕੀਤਾ, ਕਹਿੰਦੇ ਯਾਰ ਐਂ ਕਰਕੇ ਪੈਸੇ ਰਹਿੰਦੇ।
ਅੱਛਾ। ਹੂੰ
ਮੈਂ ਹੁਣ ਸਵੇਰੇ ਸੱਤ ਵਜੇ ਗਿੱਦੜਬਾਹਾ ਤੋਂ ਚੱਲਿਆ ਜੀ, ਇਹਨਾਂ ਦੇ ਦੇ ਕੇ ਫਿਰ ਮੈਂ ਗਾਂਹ ਵੀ ਸਾਰੇ ਦੇ ਹੀ ਜਾਣੇ ਆ ਜੀ, ਅੱਗੇ ਸੋਲਣ ਤੱਕ ਦੇਣੇ ਆ ਜੀ ਪੈਸੇ ਦੇ ਹੀ ਜਾਣੇ ਆ, ਵੀ ਸਾਡੇ ਹਲਕੇ ਗਿੱਦੜਬਾਹਾ ਦੀ ਬਦਨਾਮੀ ਨਾ ਹੋਵੇ ਬਾਈ ਜੀ, ਅਸੀਂ ਵੀ ਆਪਦੇ ਬੱਚੇ ਵਿਆਹੁਣੇ ਆ, ਇਹਨਾਂ ਦੀ ਦੁਕਾਨਾਂ ਬਿਨਾਂ ਸਾਨੂੰ ਸਰਦਾ ਨਹੀਂ।
ਹੂੰ ਹੂੰ ਨਹੀਂ ਬ-
ਪ੍ਰਿੰਸ ਮੁਕਤਸਰ ਦੁਕਾਨ ਆ, ਇਹ ਚੰਡੀਗੜ੍ਹ ਦੀ ਦੁਕਾਨ ਆ।
ਅੱਛਾ,
ਇਹਨਾਂ ਦਾ ਨਾਮ ਕੀ ਹੈ ਬਾਈ ਜੀ ਆਪਣਾ?
Student tailor.
Student tailor ਆ ਜੀ, ਇਹ ਚੰਨੀ ਜੀ ਆ। ਇਹ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਅਸੀਂ ਖੜੇ ਆ ਇਸ ਵੇਲੇ ਤੇ ਮੈਂ ਪੈਸੇ ਦੇਣਾ।
ਹਾਂ, ਯਾਨੀ ਕਿ ਇੱਕ ਜਾਣੇ ਦੀ ਨਹੀਂ ਤਾਂ ਕਈ।
ਟੇਲਰ ਹੈ।
ਅੱਛਾ ਜੀ,
ਹਾਂਜੀ, ਇਕਬਾਲ ਸੰਸ ਟੇਲਰ।
ਕੋਈ ਨਾ ਦੱਸੋ ਕਿੰਨੇ ਪੈਸੇ ਲੈਣੇ?
ਇਹ ਤੁਹਾਡੇ ਵੀ ਰਹਿੰਦੇ ਨੇ?
ਹਾਂਜੀ ਹਾਂਜੀ, ਮੇਰੇ ਤੋਂ ਇੱਕ ਅਚਕਨ ਤੇ ਕੁਰਤਾ ਪਜਾਮਾ ਬਣਾ ਕੇ ਲੈ ਗਏ ਸੀਗੇ।
ਐਚ ਕਨ ਬਣਾ
ਅੱਛਾ, ਤੇ ਫਿਰ ਮੁੜ ਕੇ ਕਿੰਨਾ ਕੁ ਟਾਈਮ ਹੋ ਗਿਆ ਪੈਸਿਆਂ ਨੂੰ ਜੀ?
ਹਾਂ, ਮੇਰੇ ਖਿਆਲ ਕੇ ਡੇਢ ਕੁ ਸਾਲ ਹੋ ਗਿਆ ਹੋਣਾ, ਸਾਲ ਡੇਢ ਸਾਲ।
ਫਿਰ ਤੁਹਾਨੇ ਬ- ਦਸ- ਅ, ਦੁਬਾਰੇ?
ਉਹਨਾਂ ਨੇ ਫੋਨ ਫਾਨ ਫਿਰ ਚੱਕਿਆ ਨਹੀਂ ਹੈਗਾ, ਜਿਹੜਾ ਜੀ ਉਹਨਾਂ ਨੂੰ ਫੋਨ ਨੰਬਰ ਦਿੱਤਾ ਤਾ ਸੀ।
ਅੱਛਾ, ਤੁਸੀਂ ਫਿਰ ਇਹਨਾਂ ਦੇ ਵੀ ਦੇ ਰਹੇ ਹੋ ਪੈਸੇ?
ਆ ਦੇ ਰਿਹਾ ਜੀ। ਕਿੰਨੇ ਬਾਈ ਤੁਹਾਡੇ?
ਛੇ ਹਜ਼ਾਰ ਰੁਪਏ ਭਾਜੀ ਸਾਡੇ।
ਤਾਂ ਦੇਖੋ ਤੁਸੀਂ ਕਿ ਅ, ਇੱਕ ਵੀਡੀਓ ਵਾਇਰਲ, ਆਡੀਓ ਵਾਇਰਲ ਹੁੰਦਾ, ਆਡੀਓ ਤੋਂ ਬਾਅਦ ਚ ਜੇ ਗੱਲ ਕਰੀ ਜਾਵੇ ਕਿ ਹੁਣ ਅ, ਲੱਗਦਾ ਲੈਣਦਾਰਾਂ ਦੀ ਲਾਈਨ ਖੜੀ ਹੋਊਗੀ।
ਚਾਰ।
ਅ, ਸਨੀ ਜੀ।
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।